ਭਾਈ ਮਨੀ ਸਿੰਘ ਹੋਣਾ ਦੇ ਪਰਿਵਾਰ ਦੇ ਤਕਰੀਬਨ ਦੋ ਤਿੰਨ ਪੀੜ੍ਹੀਆਂ ਦੇ ਪੈਂਹਠ ਜੀ ਸ਼ਹੀਦ ਨੇ। ਧਿਆਨ ਦਿਆ ਜੇ, ਗਿਣਤੀ ਸਿਰਫ ਡੀਟੇਲ 'ਚ ਨਹੀਂ। ਸਭ ਤੋਂ ਪਹਿਲੀ ਗੱਲ, ਜੇ ਨਜ਼ਦੀਕ ਦਾ ਰਿਸ਼ਤਾ ਦੇਖਣਾ ਹੈ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਦੋਂ ਅੰਮ੍ਰਿਤਸਰ ਦੀ ਪਹਿਲੀ ਜੰਗ ਲੜੀ ਭਾਈ ਬੱਲੂ ਜੀ, ਉਹਦੇ ਵਿੱਚ ਸ਼ਹੀਦ ਹੋਏ ਨੇ। ਭਾਈ ਮਨੀ ਸਿੰਘ ਦੇ ਪਿਤਾ ਦਾ ਨਾਮ ਸੀ ਭਾਈ ਮਾਈ ਦਾਸ। ਆਪਣੇ ਬਾਪ ਦੀ ਸ਼ਹਾਦਤ ਤੋਂ ਬਾਅਦ ਭਾਈ ਮਤੀ ਦਾਸ ਆਪਣੇ ਪੁੱਤਰਾਂ ਨੂੰ ਲੈ ਕੇ ਕੀਰਤਪੁਰ ਸਾਹਿਬ ਆਏ। ਭਾਈ ਮਨੀ ਸਿੰਘ ਉਹਨਾਂ ਨੇ ਮੱਥਾ ਟੇਕਿਆ ਤੇ ਸਤਵੇਂ ਗੁਰਦੇਵ ਨੇ ਦੇਖ ਕੇ ਪੁੱਛਿਆ, ਮਾਈ ਦਾਸ, ਇਸ ਪੁੱਤਰ ਦਾ ਨਾਮ ਕੀ ਰੱਖਿਆ ਹੈ? ਕਹਿਣ ਲੱਗੇ, ਮਹਾਰਾਜ ਮਣੀਆਂ, ਕਿਉਂਕਿ ਉਦੋਂ ਅੰਮ੍ਰਿਤਪਾਨ ਨਹੀਂ ਕੀਤਾ। ਮਨੀਆਂ। ਕਹਿਣ ਲੱਗੇ, ਇਹ ਮਨੀਆਂ ਗੁਨੀਆਂ ਜਗ ਹੋਵੋ। ਗੁਰੂ ਹਰਿ ਸਾਹਿਬ ਕਹਿਣ ਲੱਗੇ, ਮਣੀ ਦੀ ਤਰ੍ਹਾਂ ਚਮਕੇਗਾ, ਇਸ ਕੋਲ ਇੰਨੇ ਗੁਣ ਹੋਣਗੇ, ਮਣੀ ਚਮਕਦੀ ਏ ਸਿਰਫ ਰਾਤ ਨੂੰ ਚਾਨਣ ਦਿੰਦੀ ਏ, ਇਹਦਾ ਜੀਵਨ ਇੰਨਾ ਚਮਕੇਗਾ ਕਿ ਅੱਤ ਦੀ ਹਨੇਰੇ ਵਿੱਚ ਵੀ ਇਹਦੇ ਜੀਵਨ ਤੋਂ ਲੋਕ ਸੇਧ ਲਿਆ ਕਰਨਗੇ। ਭਾਈ ਸਾਹਿਬ ਦੇ ਦਾਦਾ ਜੀ ਸ਼ਹੀਦ। ਭਾਈ ਮਨੀ ਸਿੰਘ ਹੋਣੀ ਬਾਰਾਂ ਪਿਆ ਭਰਾ ਨੇ। ਆਪ ਜੀ ਨੇ ਹੋ ਸਕਦਾ ਪੜ੍ਹੀ ਹੋਵੇ ਹਿਸਟਰੀ, ਕਿਉਂਕਿ ਤੁਸੀਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹੋ। ਬਾਰਾਂ ਭਰਾ ਨੇ, ਬਾਰਾਂ ਵਿੱਚੋਂ ਗਿਆਰਾਂ ਭਰਾ ਸ਼ਹੀਦ ਹੋਏ ਨੇ। ਜਿਸ ਭਾਈ ਸਾਹਿਬ ਭਾਈ ਦਇਆਲਾ ਜੀ ਨੂੰ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਉਬਲਦੀ ਦੇਗ ਵਿੱਚ ਬਿਠਾਇਆ ਗਿਆ, ਉਹ ਭਾਈ ਸਾਹਿਬ ਭਾਈ ਦਇਆਲਾ ਸਿੰਘ ਜੀ ਭਾਈ ਮਨੀ ਸਿੰਘ ਦੇ ਵੱਡੇ ਭਰਾ ਨੇ, ਸਕੇ ਭਰਾ ਨੇ। ਜਿਸ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਕੀਤਾ, ਉਹ ਲੱਖੀ ਸ਼ਾਹ ਵਣਜਾਰਾ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਸਹੁਰਾ ਹੈ। ਉਹਨਾਂ ਦੀ ਬੇਟੀ ਬੀਬੀ ਸੀਤੋ ਬਾਈ, ਭਾਈ ਮਨੀ ਸਿੰਘ ਨਾਲ ਉਹਦਾ ਵਿਆਹ ਹੋਇਆ ਹੈ। ਆਪ ਜੀ ਦੇ ਗਿਆਤ ਲਈ ਬਾਰਾਂ ਵਿੱਚੋਂ ਗਿਆਰਾਂ ਭਰਾ ਸ਼ਹੀਦ, ਦਸ ਪੁੱਤਰ ਸ਼ਹੀਦ ਤੇ ਸੱਤ ਪੋਤਰੇ ਸ਼ਹੀਦ ਨੇ ਭਾਈ ਮਨੀ ਸਿੰਘ ਜੀ ਦੇ। ਉਨੱਤੀ ਜੀ ਇਹਨੇ ਘਰ ਦੇ ਬਣਦੇ ਨੇ ਤਿੰਨ ਪੀੜ੍ਹੀਆਂ ਵਿੱਚ, ਦਾਦੇ ਤੋਂ ਲੈ ਕੇ ਪੋਤਿਆਂ ਪੜਪੋਤਿਆਂ ਤੱਕ। ਜਿਸ ਭਾਈ ਬਚਿੱਤਰ ਸਿੰਘ ਨੇ ਨਾਗਣੀ ਮਾਰ ਕੇ ਹਾਥੀ ਦੇ ਸਿਰ ਦੀਆਂ ਤਵੀਆਂ ਪਾੜ ਦਿੱਤੀਆਂ, ਉਹ ਭਾਈ ਬਚਿੱਤਰ ਸਿੰਘ ਭਾਈ ਮਨੀ ਸਿੰਘ ਦੇ ਪੁੱਤਰ ਸਨ। ਜਿਸ ਭਾਈ ਉਦੈ ਸਿੰਘ ਨੇ ਸਰਸਾ ਨਦੀ ਪਾਰ ਕਰਦਿਆਂ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਦੇ ਕਾਫਲੇ ਦਾ ਹਜ਼ੂਰ ਨੇ ਦੀਵਾਨ ਲਾਇਆ ਤੇ ਉਹਨੇ ਪਹਿਰਾ ਦਿੱਤਾ, ਰਾਜੇ ਕੇਸਰੀ ਚੰਦ ਦਾ ਸਿਰ ਵੱਢਿਆ ਭਾਈ ਉਦੈ ਸਿੰਘ ਨੇ ਤੇ ਸਰਸਾ ਦੇ ਕਿਨਾਰੇ ਭਾਈ ਸਾਹਿਬ ਸ਼ਹੀਦ ਹੋਏ। ਉਹ ਭਾਈ ਉਦੈ ਸਿੰਘ ਜੀ ਭਾਈ ਮਨੀ ਸਿੰਘ ਦੇ ਪੁੱਤਰ ਸਨ। ਡਿਟੇਲ 'ਚ ਨਹੀਂ ਮੈਂ ਜਾਣਾ ਕਿਉਂਕਿ ਇਹਦੇ ਲਈ ਬਹੁਤ ਸਮਾਂ ਚਾਹੀਦਾ। ਸਿਰਫ ਸੰਖੇਪ ਜਿਹਾ, ਭਾਈ ਸਾਹਿਬ ਭਾਈ ਮਨੀ ਸਿੰਘ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚੋਂ ਉਹਨਾਂ ਅੰਮ੍ਰਿਤ ਦੀ ਦਾਤ ਲਈ। ਮਨੀਏ ਤੋਂ ਭਾਈ ਮਨੀ ਸਿੰਘ ਬਣੇ। ਹਜ਼ੂਰ ਦੇ ਕੋਲ ਅਨੰਦਪੁਰ ਸਾਹਿਬ ਉਹਨਾਂ ਤਾਲੀਮ ਲਈ। ਉਹ ਫਾਰਸੀ ਦੇ, ਸੰਸਕ੍ਰਿਤ ਦੇ, ਬ੍ਰਿਜ ਭਾਸ਼ਾ ਦੇ ਬਹੁਤ ਉੱਚੇ ਵਿਦਵਾਨ ਸਨ। ਅੱਜ ਵੀ ਇੱਕ ਜਨਮ ਸਾਖੀ ਦਾ ਨਾਮ ਹੈ ਉਹਦਾ ਭਾਈ ਮਨੀ ਸਿੰਘ ਵਾਲੀ ਜਨਮ ਸਾਖੀ, ਉਹ ਲਿਖਾਰੀ ਸਨ। ਭਾਈ ਮਨੀ ਸਿੰਘ ਆ ਜਿਹੜੇ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਸਿੱਖਾਂ ਦੀ ਗਿਣਤੀ ਆਉਂਦੀ ਏ, ਪਹਿਲੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ, ਉਹਨਾਂ ਇੱਕ ਗ੍ਰੰਥ ਲਿਖਿਆ, ਉਹਦਾ ਨਾਮ ਹੈ ਸਿੱਖਾਂ ਦੀ ਭਗਤਮਾਲ। ਕਲਮ ਦੇ ਧਨੀ ਸਨ। ਭਾਈ ਮਨੀ ਸਿੰਘ ਹੋਣੀ ਕਿੰਨੇ ਭਰੋਸੇ ਵਾਲੇ ਸਨ ਗੁਰੂ ਕਲਗੀਧਰ ਜੀ ਦੇ ਲਈ। ਜਿਸ ਦਿਨ ਅਨੰਦਪੁਰ ਸਾਹਿਬ ਹਜ਼ੂਰ ਨੇ ਛੱਡਿਆ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਿਓ, ਭਾਈ ਸਾਹਿਬ ਦਿੱਲੀ ਕੀਰਤਨ ਕਰਦੇ ਨੇ, ਆਪਣੇ ਜੀਵਨ ਸਾਥੀ ਨੂੰ ਇਨਸਾਨ ਉਹਦੇ ਨਾਲ ਹੀ ਤੋਰਦਾ ਹੈ ਜਿਹਦੇ ਤੇ ਅੱਤ ਦਾ ਭਰੋਸਾ ਹੋਵੇ। ਜਦੋਂ ਪਰਿਵਾਰ ਤੁਰਿਆ ਅਨੰਦਪੁਰ ਛੱਡ ਕੇ, ਮਾਤਾ ਗੁਜਰੀ ਜੀ ਕੋਲ ਛੋਟੇ ਸਾਹਿਬਜ਼ਾਦੇ ਸਨ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਨਾਲ ਸਨ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਇਹ ਭਾਈ ਸਾਹਿਬ ਭਾਈ ਮਨੀ ਸਿੰਘ ਸਿੰਘ ਨਾਲ ਸਨ। ਸਰਸਾ ਪਾਰ ਕਰਦੇ ਭਾਈ ਸਾਹਿਬ ਨਾਲ ਚੱਲਦੇ ਇਹ ਦਿੱਲੀ ਪਹੁੰਚ ਗਏ। ਹਜ਼ੂਰ ਸੱਚੇ ਪਾਤਸ਼ਾਹ ਦੇ ਦੋਨੋਂ ਲਾਲ ਸਰਹੰਦ ਸ਼ਹੀਦ ਹੋਏ, ਛੋਟੇ ਵੱਡੇ ਚਮਕੌਰ ਵਿੱਚ ਜੂਝ ਕੇ ਸ਼ਹੀਦ ਹੋਏ। ਹਜ਼ੂਰ ਮਾਛੀਵਾੜੇ ਤੋਂ ਨਿਕਲਦੇ ਹੋਏ ਲੱਖੀ ਜੰਗਲ ਵਿੱਚ ਜਾ ਪਹੁੰਚੇ। ਮੁਕਤਸਰ ਦੀ ਜੰਗ ਜਿੱਤਣ ਤੋਂ ਬਾਅਦ ਦਮਦਮਾ ਸਾਹਿਬ ਆਏ, ਜਿਹਨੂੰ ਅਸੀਂ ਪੰਜਵਾਂ ਤਖਤ ਕਹਿੰਦੇ ਆ, ਸਾਡਾ ਤਖਤ ਹੈ ਪੰਜਾਂ ਤਖਤਾਂ ਵਿੱਚੋਂ। ਇੱਥੇ ਹਜ਼ੂਰ ਜਦੋਂ ਆਏ ਤੇ ਭਾਈ ਮਨੀ ਸਿੰਘ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਲੈ ਕੇ ਦਮਦਮਾ ਸਾਹਿਬ ਆਏ। ਸਿਰਫ ਲਾਹੌਰ ਤੱਕ ਜਾਣਾ, ਪੰਛੀ ਚਾਲ। ਇੱਥੇ ਆਏ। ਇੱਥੇ ਹਜ਼ੂਰ ਨੂੰ ਪੁੱਛਿਆ ਸੀ ਮਾਤ ਸੁੰਦਰੀ ਨੇ ਕਿ ਮੇਰੇ ਪੁੱਤਰ, ਮੇਰੇ ਸਾਹਿਬਜ਼ਾਦੇ, ਮੈਂ ਕਹਿੰਦਾ ਦੁਨੀਆ ਦਾ ਉਹ ਬਹੁਤ ਹੀ ਇਤਿਹਾਸਕ ਦਿਨ ਸੀ। ਉਹਨਾਂ ਛੋਟੇ ਬੱਚੇ ਬੈਠੇ ਆ, ਇੰਨੀ ਉਮਰ ਪੰਜ ਸੱਤ ਸਾਲ ਕੀ ਉਮਰ ਹੈ? ਮਾਂ ਦੀਆਂ ਅੱਖਾਂ ਆਪਣੇ ਪੁੱਤਰਾਂ ਨੂੰ ਲੱਭ ਲੱਭਦੀਆਂ ਨੇ। ਤੇ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਬੈਠਿਆਂ ਦੇਖ ਕੇ ਕਿਹਾ ਸੀ, ਸੁੰਦਰੀ ਜੀ, ਤੇਰੇ ਚਾਰ ਪੁੱਤਰ ਮੈਂ ਇਹਨਾਂ ਦੇ ਸਿਰ ਤੋਂ ਕੁਰਬਾਨ ਕਰ ਦਿੱਤੇ ਨੇ, ਜਦੋਂ ਤੱਕ ਖਾਲਸਾ ਰਹੇਗਾ ਤੇਰੇ ਪੁੱਤਰਾਂ ਦਾ ਨਿਸ਼ਾਨ ਕਾਇਮ ਰਹੇਗਾ। ਉੱਥੇ ਸ਼ਬਦ ਕਹੇ ਸਨ, ਇਨ ਪੁੱਤਰਨ ਕੇ ਸੀਸ ਪਰ ਬਾਹਰ ਦੀਏ ਸੁਤ ਚਾਰ, ਚਾਰ ਮੁਵੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਹਜ਼ੂਰ ਨੇ ਦਮਦਮਾ ਸਾਹਿਬ ਭਾਈ ਮਨੀ ਸਿੰਘ ਜੀ ਨੂੰ ਕਿਹਾ, ਆਪ ਜੀ ਰੁਕੋ, ਕੀ ਕਰਨਾ ਹੈ? ਗੁਰੂ ਗ੍ਰੰਥ ਸਾਹਿਬ ਦੇ ਸਵਰੂਪ ਦੀ ਸੰਪੂਰਨਤਾ, ਜਿਨ੍ਹਾਂ ਉਂਗਲਾਂ ਨੂੰ ਬੰਦ-ਬੰਦ ਕਰਕੇ ਕੱਟਿਆ ਗਿਆ, ਗੁਰਮੁਖੋ ਉਹਨਾਂ ਉਂਗਲਾਂ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਲਿਖਿਆ, ਜਿਸ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਅੱਜ ਮੱਥਾ ਟੇਕਦੇ ਹੋ। ਇਹਦੇ ਵੇਖੋ ਆਰੰਭ ਵੇਲੇ ਜਿਹੜੇ ਅੰਗ ਨੇ ਨਾ, ਉਹਦੇ ਉੱਤੇ ਲਿਖਿਆ ਹੋਵੇਗਾ ਇਹ ਬੀੜ ਦਮਦਮੇ ਵਾਲੀ ਬੀੜ ਦਾ ਉਤਾਰਾ ਹੈ, ਤੇ ਦਮਦਮੀ ਬੀੜ ਦੇ ਲਿਖਾਰੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ। ਉਹਨਾਂ ਨੇ ਆਪਣੇ ਹੱਥਾਂ ਨਾਲ ਸਵਰੂਪ ਲਿਖਿਆ। ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਸਹਿਪਾਠੀ ਨੇ। ਬਾਬਾ ਦੀਪ ਸਿੰਘ ਜੀ ਕਲਮ ਦੀ ਸੇਵਾ ਕਰਦੇ ਸਨ, ਭਾਈ ਮਨੀ ਸਿੰਘ ਲਿਖਦੇ ਸਨ ਤੇ ਚੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਆਪਣੇ ਕੰਠ ਤੋਂ ਬਾਣੀ ਉਚਾਰਦੇ ਸਨ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਸੰਪੂਰਨ ਹੋਏ, ਪਹਿਲਾ ਹੁਕਮਨਾਮਾ ਤਾਂ ਅਸੀਂ ਸਾਰੇ ਪੜ੍ਹਨੇ ਆ ਕਿ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਹੁਕਮਨਾਮਾ ਬਾਬਾ ਬੁੱਢਾ ਸਾਹਿਬ ਨੇ ਲਿਆ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮੁਕੰਮਲ ਹੋਏ ਤੇ ਦੂਜਾ ਹੁਕਮਨਾਮਾ ਭਾਈ ਮਨੀ ਸਿੰਘ ਜੀ ਨੇ ਲਿਆ। ਉਹ ਹੁਕਮ ਸੀ ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸ਼ੋਭਾ ਚਿੰਤਾ ਲਾਏ ਹਮਾਰੀ। ਇੱਥੋਂ ਹਜ਼ੂਰ ਚੱਲਣ ਲੱਗੇ ਨੇ ਦੱਖਣ ਦੀ ਧਰਤੀ ਨੂੰ। ਦੋ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਗੁਰਬਾਣੀ ਦੇ ਅਰਥ ਆਪ ਜੀ ਨੂੰ ਗਿਆਤ ਹੋਵੇ, ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਅੜਤਾਲੀ ਸਿੰਘਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅਰਥ ਬੋਧ ਸੁਣਾਏ। ਉਸੇ ਅਰਥ ਬੋਧ ਵਿੱਚੋਂ ਇੱਕ ਟਕਸਾਲ ਨਿਕਲੀ ਜਿਹਨੂੰ ਅਸੀਂ ਦਮਦਮੀ ਟਕਸਾਲ ਕਹਿੰਦੇ, ਦਮਦਮੀ ਟਕਸਾਲ। ਸਤਿਗੁਰੂ ਦੱਖਣ ਨੂੰ ਤੁਰਨ ਲੱਗੇ, ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਦੋਨੋਂ ਆਏ। ਬਾਬਾ ਦੀਪ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਮੇਰੇ ਲਈ ਹੁਕਮ। ਕਹਿਣ ਲੱਗੇ ਤੁਸੀਂ ਇੱਥੇ ਰੁਕੋ, ਗੁਰਬਾਣੀ ਲਿਖੋ, ਸੰਗਤ 'ਚ ਪ੍ਰਚਾਰ ਕਰੋ। ਤੇ ਬਾਬਾ ਜੀ ਨੇ ਕਿਹਾ, ਮਹਾਰਾਜ ਇੱਕ ਅਸੀਸ ਦੇ ਜੋ ਸਿੱਖੀ ਨਿਭ ਜਾਏ। ਹਜ਼ੂਰ ਨੇ ਕਿਹਾ, ਦੀਪ ਸਿੰਘ ਸ਼ਬਦ ਸਨ, ਸਿਰ ਤਾਂ ਕੱਟਿਆ ਜਾਏਗਾ ਪਰ ਬਚਨ ਕੇ ਬਲੀ ਤੇਰੇ ਅੰਦਰ ਦੇ ਸ਼ਬਦ ਨੂੰ ਕੋਈ ਨਹੀਂ ਖੋ ਸਕੇਗਾ। ਸਿਰ ਲੱਥਣ ਤੋਂ ਬਾਅਦ ਵੀ ਸਿੱਖੀ ਨਿਭੇਗੀ। ਭਾਈ ਮਨੀ ਸਿੰਘ ਜੀ ਨੇ ਪੁੱਛਿਆ, ਕਹਿਣ ਲੱਗੇ ਤੁਸੀਂ ਦਿੱਲੀ ਜਾਓ, ਮਾਤਾਵਾਂ ਨਾਲ ਜਦੋਂ ਕਹਿਣ ਲੱਗੇ, ਮਹਾਰਾਜ ਮੇਰੇ ਲਈ ਹੁਕਮ, ਸਤਿਗੁਰੂ ਜੀ ਮੇਰੀ ਸਿੱਖੀ ਨਿਭ ਜਾਏ। ਹਜ਼ੂਰ ਨੇ ਕਿਹਾ, ਤਨ ਦਾ ਟੁਕੜਾ ਟੁਕੜਾ ਤਾਂ ਹੋ ਸਕਦਾ, ਪਰ ਸਿੱਖੀ ਸਿਦਕ ਕੋਈ ਵੀ ਨਹੀਂ ਖੋ ਸਕੇਗਾ। ਭਾਈ ਸਾਹਿਬ ਦਾ ਜੀਵਨ ਹੈ, ਗਿਆਨੀ ਗਰਜਾ ਸਿੰਘ ਹੋਏ ਨੇ, ਉਹਨਾਂ ਦਾ ਉਸ ਦਾ ਜੀਵਨ ਦਾ ਨਾਮ ਹੈ ਭਾਈ ਸਾਹਿਬ ਜੀ ਦਾ ਸ਼ਹੀਦ ਬਿਲਾਸ। ਉਹਦੇ ਵਿੱਚ ਇੱਕ ਕਵਿਤ ਹੈ ਕਿ ਭਾਈ ਸਾਹਿਬ ਦੇ ਮੁਤਲਕ ਉਹ ਲਿਖਦੇ ਨੇ, ਸੇਵਾ ਸੀ ਕਰੰਤ ਤੇ ਰਹੰਤ ਗੁਰਾਂ ਪਾਸ ਸਦਾ। ਪੰਜਾਬੀ ਦੇ ਸ਼ਬਦ ਨੇ, ਇੰਨੇ ਔਖੇ ਅਰਥ ਨਹੀਂ ਕਰਨੇ ਪੈਣੇ। ਸੇਵਾ ਸੀ ਕਰੰਤ ਤੇ ਰਹੰਤ ਗੁਰਾਂ ਪਾਸ ਸਦਾ, ਲਿਖ ਲਿਖ ਬਾਣੀ ਕਰੇ ਪੋਥੀਆਂ ਤਿਆਰ ਏ। ਪੜ੍ਹਦਾ ਪੜ੍ਹਾਉਂਦਾ ਤੇ ਜਤਾਉਂਦਾ ਨਹੀਂ ਆਪ ਤਾਈਂ, ਆਪਣੀ ਹਉਮੈ ਨਹੀਂ ਦਿਖਾਉਂਦਾ। ਮਨ ਨੀਵਾਂ ਮਤ ਉੱਚੀ ਇਹ ਦਿਲ ਧਾਰ ਕੇ, ਖਟੀ ਜਪੀ ਤਪੀ ਪੂਰਾ ਸਿੱਖੀ ਸਿਦਕ ਦਾ ਪੁਤਲਾ ਸੀ। ਸਾਖੀਆਂ ਸਿਦਕ ਦੀਆਂ ਕਰਦਾ ਉਚਾਰੇ, ਸੇਵਾ ਹਰੀ ਇਵੇਂ ਕਿਵੇਂ ਬੀਤ ਗਏ ਬਰਖ ਕੋਈ, ਜੁੱਧ ਦੇ ਕਰਨ ਵਿੱਚ ਵੱਡਾ ਹੁਸ਼ਿਆਰ ਏ। ਭਾਈ ਮਨੀ ਸਿੰਘ, ਫਿਰ ਮਾਤਾ ਸੁੰਦਰੀ ਜੀ ਨੇ ਦਿੱਲੀ ਤੋਂ ਹਰਮੰਦਰ ਸਾਹਿਬ ਭੇਜਿਆ। ਹਰਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਬਣੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾਦਾਰੀ ਜਥੇਦਾਰੀ ਇਹਨਾਂ ਨੇ ਸੰਭਾਲੀ। ਸ਼ਹਾਦਤ ਦਾ ਕਾਰਨ ਕੀ ਸੀ? ਪੱਤਾ ਪੱਤਾ ਸਿੱਖਾਂ ਦਾ ਵੈਰੀ ਸੀ। ਭਾਈ ਸਾਹਿਬ ਨੇ ਸਰਕਾਰ ਨਾਲ ਗੱਲ ਕਰਕੇ ਦੀਵਾਲੀ ਦਾ ਮੇਲਾ, ਦੀਵਾਲੀ ਦਾ ਪੁਰਬ ਮਨਾਉਣ ਲਈ ਇਜਾਜ਼ਤ ਮੰਗੀ। ਹਕੂਮਤ ਨੇ ਕਿਹਾ, ਇੰਨੇ ਪੈਸੇ ਭਰੋਗੇ ਤਾਂ ਦੀਵਾਲੀ ਦਾ ਮੇਲਾ ਤੁਸੀਂ ਕਰ ਸਕਦੇ ਹੋ। ਭਾਈ ਸਾਹਿਬ ਦੇ ਮਨ ਚ ਆਇਆ ਵੀ ਚਲੋ ਘੱਟੋ ਘੱਟ ਸਿੱਖ ਇਕੱਠੇ ਹੋ ਜਾਣਗੇ, ਆਪਸ ਵਿੱਚ ਇੱਕ ਦੂਜੇ ਨੂੰ ਮਿਲਣਗੇ, ਅਗਲੇ ਪ੍ਰੋਗਰਾਮ ਉਲੀਕਾਂਗੇ, ਕਿਉਂਕਿ ਜੰਗਲਾਂ ਵਿੱਚ ਸਿੱਖ ਰਹਿੰਦੇ ਨੇ। ਅੱਜ ਵਰਗਾ ਸੰਚਾਰ ਦਾ ਮੀਡੀਆ ਨਹੀਂ ਸੀ, ਸਾਧਨ ਨਹੀਂ ਸੀ। ਪੈਸੇ ਭਰ ਦਿਆਂਗੇ, ਘੱਟੋ ਘੱਟ ਸਿੱਖ ਅੰਮ੍ਰਿਤਸਰ ਦੇ ਇਸ਼ਨਾਨ ਤਾਂ ਕਰ ਲੈਣ। ਹਕੂਮਤ ਨੇ ਬੇਈਮਾਨੀ ਕੀਤੀ। ਉਹਨਾਂ ਕਿਹਾ, ਜਿਸ ਦਿਨ ਦੀਵਾਲੀ ਵਾਲਾ ਦਿਨ ਹੋਵੇਗਾ, ਨਾਲੇ ਤੇ ਸਿੱਖਾਂ ਤੋਂ ਪੈਸੇ ਲਓ, ਜਿੰਨੇ ਸਿੱਖ ਅੰਮ੍ਰਿਤਸਰ ਇਸ਼ਨਾਨ ਕਰਦੇ ਹੋਣਗੇ ਸਾਰੇ ਗੋਲੀਆਂ ਨਾਲ ਮਾਰ ਦਿਓ, ਇਹਨਾਂ ਦੇ ਟੁਕੜੇ ਕਰ ਦਿਓ, ਇੱਕੋ ਥਾਂ ਇਕੱਠੇ ਮਿਲਣਗੇ, ਜੰਗਲਾਂ ਵਿੱਚੋਂ ਲੱਭ ਕੇ ਮਾਰਨ ਦੀ ਥਾਂ ਪਰਕਰਮਾ ਵਿੱਚ ਹੀ ਸਾਰੇ ਮਾਰ ਦਿਆਂ। ਭਾਈ ਸਾਹਿਬ ਜੀ ਨੂੰ ਪਤਾ ਲੱਗ ਗਿਆ, ਹੁਕਮਨਾਮੇ ਨਾਲ ਜਾਰੀ ਕੀਤੇ ਸਨ, ਆ ਜਾਓ। ਜਦੋਂ ਪਤਾ ਲੱਗਾ ਉਹਨਾਂ ਸਿੱਖ ਰੋਕੇ, ਪਰ ਕੁਝ ਸਿੱਖ ਆ ਪਹੁੰਚੇ। ਉਸ ਜ਼ਾਲਮਾਂ ਨੇ ਵਿਉਂਤ ਦੇ ਅਨੁਸਾਰ ਕਈਆਂ ਨੂੰ ਇਸ਼ਨਾਨ ਕਰਦਿਆਂ ਨੂੰ ਗੋਲੀਆਂ ਮਾਰੀਆਂ, ਕਈਆਂ ਨੂੰ ਰਸਤੇ ਵਿੱਚ ਵੱਢ ਦਿੱਤਾ, ਕਈਆਂ ਨੂੰ ਪਰਕਰਮਾ ਵਿੱਚ ਬੈਠਦਿਆਂ ਨੂੰ ਕਤਲ ਕਰ ਦਿੱਤਾ। ਸਿੱਖ ਸ਼ਹੀਦ ਹੋ ਗਏ। ਫਿਰ ਉਹ ਪੈਸੇ ਮੰਗਣ ਆਏ, ਤੁਸੀਂ ਮੇਲਾ ਕੀਤਾ, ਲਿਆਓ ਪੈਸੇ। ਭਾਈ ਮਨੀ ਸਿੰਘ ਜੀ ਨੇ ਕਿਹਾ, ਨਾਲੇ ਤੁਸੀਂ ਦਗਾ ਕਮਾਇਆ ਤੇ ਨਾਲੇ ਦੌਲਤ ਮੰਗਦੇ ਹੋ। ਭਾਈ ਸਾਹਿਬ ਭਾਈ ਮਨੀ ਸਿੰਘ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਜਾਰੀ ਹੋਏ। ਅੰਮ੍ਰਿਤਸਰ ਦੀ ਧਰਤੀ ਤੋਂ ਭਾਈ ਸਾਹਿਬ ਨੂੰ ਲਾਹੌਰ ਲੈ ਗਏ। ਸਿਰਫ ਸੰਖੇਪ ਵਿੱਚ ਲਾਹੌਰ ਪਹੁੰਚੇ ਨੇ। ਇੱਥੇ ਉਹਨਾਂ ਨੇ ਕੁਝ ਗੱਲਾਂ ਕੀਤੀਆਂ। ਜਲਾਦ ਨੇ ਕਿਹਾ ਸੀ, ਬਜ਼ੁਰਗਾ, ਕਿਉਂਕਿ ਭਾਈ ਸਾਹਿਬ ਦਾ ਚਿੱਟਾ ਦੁੱਧ ਵਰਗਾ ਦਾੜਾ ਤੇ ਚਿਹਰਾ ਦਗਦਾ ਕਰਦਾ ਨਾਮ ਦੇ ਰਸ਼ੀਏ, ਕਹਿਣ ਲੱਗੇ ਮਨੁੱਖਾ ਜਨਮ ਬੜਾ ਕੀਮਤੀ ਏ, ਇਹਨੂੰ ਬਚਾ ਲੈ, ਇਹ ਵਕਤ ਇਹ ਸਮਾਂ ਫਿਰ ਲੱਭਣਾ ਨਹੀਂ। ਕਹਿਣ ਲੱਗੇ ਕਿਵੇਂ ਬਚਾਵਾਂ? ਆਖਦੇ ਨੇ ਆ ਕੇਸ ਆ ਸਿੱਖੀ ਮੈਨੂੰ ਦੇ ਦੇ। ਭਾਈ ਸਾਹਿਬ ਨੇ ਕਿਹਾ ਚੇਤੇ ਰੱਖਿਓ, ਜਨਮ ਕਈ ਵਾਰੀ ਮਿਲਿਆ ਹੈ, ਕਈ ਵਾਰੀ ਮਿਲਦਾ ਰਹੇਗਾ, ਪਰ ਜਿਹੜੀ ਸਿੱਖੀ ਗੁਰੂ ਗੋਬਿੰਦ ਸਿੰਘ ਦੀ ਹਰ ਜਨਮ 'ਚ ਨਹੀਂ ਮਿਲਦੀ, ਕਈ ਜਨਮਾਂ ਤੋਂ ਬਾਅਦ ਮਿਲਦੀ ਏ। ਮੈਂ ਤਨ ਨੂੰ ਖਤਮ ਕਰਨ ਲਈ ਤਿਆਰ ਹਾਂ, ਪਰ ਸਿੱਖੀ ਤੋਂ ਬਿਲਕੁਲ ਨਹੀਂ ਹਟਾਂ। ਰਤਨ ਸਿੰਘ ਭੰਗੂ ਨੇ ਪੰਥ ਪ੍ਰਕਾਸ਼ ਵਿੱਚ ਲਿਖਿਆ, ਦੇਹੀ ਕਿਸ ਕੀ ਬਾਪੁਰੀ, ਜੇ ਸਿੱਖੀ ਸਾਬਤ ਹੋਏ, ਦੇਹੀ ਤੋਂ ਆਵਨ ਜਾਨ ਹੈ, ਸਿੱਖੀ ਮਿਲੇ ਕਬ ਕੋਏ। ਸਿੱਖੀ ਕਦੀ ਮਿਲਦੀ? ਫਤਵਾ ਜਾਰੀ ਕਰ ਦਿੱਤਾ ਕਿ ਇਹਦਾ ਬੰਦ ਬੰਦ ਕੱਟਿਆ ਜਾਏ।
ਅੱਜ ਵੀ ਉਹ ਚੌਂਕ ਹੈ। ਭਾਈ ਮਨੀ ਸਿੰਘ ਜੀ ਨੂੰ ਲਿਆਂਦਾ ਗਿਆ, ਜਲਾਦ ਟੋਕੇ ਨੂੰ ਤੇਜ਼ ਕਰ ਰਿਹਾ ਹੈ। ਲੱਕੜ ਦੀ ਇੱਕ ਮੁੱਢੀ ਲਿਆਂਦੀ ਗਈ, ਲੱਕੜ ਦਾ ਟੁਕੜਾ ਲਿਆਂਦਾ ਗਿਆ, ਗੁਟਕਾ, ਜਿਸ ਉੱਪਰ ਰੱਖ ਕੇ ਭਾਈ ਸਾਹਿਬ ਦੇ ਸਰੀਰ ਨੂੰ ਕੱਟਣਾ ਹੈ। ਤੇੜ ਉਹਨਾਂ ਦੇ ਕਸ਼ਹਿਰਾ ਹੈ, ਵਸਤਰ ਉਹਨਾਂ ਦੇ ਉਤਰਵਾ ਦਿੱਤੇ ਗਏ। ਗੁਰਮੁਖੋ, ਜਦੋਂ ਉਹਨਾਂ ਦੇ ਬੰਦ ਨੂੰ ਕੱਟਣ ਲੱਗਾ ਜਲਾਦ, ਉਹਨੇ ਪਹਿਲਾ ਟੋਕਾ ਇਸ ਗੁੱਟ ਉੱਤੇ ਮਾਰਨ ਲੱਗਾ, ਭਾਈ ਸਾਹਿਬ ਨੇ ਅੱਗੋਂ ਹੱਥ ਫੜ ਲਿਆ। ਉਹ ਕਹਿੰਦਾ ਡਰ ਗਿਆ, ਕਹਿੰਦੇ ਡਰਿਆ ਨਹੀਂ, ਚੇਤੇ ਰੱਖੀ ਬੰਦ ਇੱਥੋਂ ਸ਼ੁਰੂ ਨਹੀਂ ਹੁੰਦਾ। ਬੰਦ ਦਾ ਅਰਥ ਹੁੰਦਾ ਜਿਵੇਂ ਆਹ ਗੱਠਾਂ ਨੇ, ਆਹ ਸਾਡੀ ਉਂਗਲ ਹੈ, ਇਹਦਾ ਪਹਿਲਾ ਬੰਦ ਆਏ, ਦੂਜਾ ਬੰਦ ਆਏ, ਤੀਸਰਾ ਬੰਦ ਆਏ, ਚੌਥੇ ਬੰਦ ਅੱਗੇ ਪੈਂਦਾ, ਫਿਰ ਇਸ ਤਰ੍ਹਾਂ ਇਸ ਤਰ੍ਹਾਂ ਤੁਰਦਾ। ਬੰਦ ਦਾ ਅਰਥ ਆਪ ਸਮਝਦੇ ਹੋ ਜਿੱਥੇ ਦੋ ਖੱਡੀਆਂ ਜੁੜੀਆਂ ਨੇ। ਕਹਿਣ ਲੱਗੇ ਬੰਦ ਇੱਥੋਂ ਸ਼ੁਰੂ ਨਹੀਂ ਹੁੰਦਾ, ਤੈਨੂੰ ਗਿਣਤੀ ਨਹੀਂ ਆਉਂਦੀ, ਬੰਦ ਇੱਥੋਂ ਸ਼ੁਰੂ ਹੁੰਦਾ ਹੈ, ਤੈਨੂੰ ਬੰਦ ਬੰਦ ਕੱਟਣ ਦਾ ਹੁਕਮ ਹੈ। ਤੇ ਮੇਰੇ ਗੁਰੂ ਨੇ ਕਿਹਾ ਬੰਦ ਬੰਦ ਕਟਕਾ ਕੇ ਵੀ ਤੇਰਾ ਸਿਦਕ ਨਹੀਂ ਡੋਲੇਗਾ, ਤੂੰ ਬੰਦ ਬੰਦ ਕੱਟਣ ਆਇਆ ਤੇ ਮੈਂ ਬੰਦ ਬੰਦ ਕਟਵਾਉਣ ਆਇਆ। ਜਦੋਂ ਸ਼ਬਦ ਕਹੇ ਜਲਾਦ ਦੇ ਮਨ ਚ ਆਇਆ ਕੋਈ ਸਵਾਲ ਕਰ ਲੈ। ਕਹਿੰਦਾ ਬਾਬਾ ਤੇਰੇ ਚਿਹਰੇ ਤੇ ਨਾ ਨੂਰ ਹੈ, ਸਾਹਮਣੇ ਮੌਤ ਏ, ਤੈਨੂੰ ਦਿਸਦਾ ਨਹੀਂ ਪਿਆ ਮੈਂ ਟੋਕਾ ਤੇਜ਼ ਪਿਆ ਕਰਨਾ, ਇਹਦੇ ਨਾਲ ਮੈਂ ਤੇਰੇ ਟੁਕੜੇ ਕਰਨੇ ਨੇ, ਇਹ ਕੋਈ ਕਹਾਣੀ ਨਹੀਂ ਤੇਰੇ ਨਾਲ ਵਾਪਰਨ ਵਾਲਾ ਹੈ। ਕਹਿਣ ਲੱਗੇ ਮੈਂ ਖੁਸ਼ ਤਾਂ ਵਾਂ, ਇੱਥੇ ਚਾਰ ਤਿੰਨ ਕੁ ਕਵਿਤ ਨੇ। ਕਹਿਣ ਲੱਗੇ ਅੰਗ ਅੰਗ ਤੇ ਮੇਰੇ ਤੂੰ ਕਾਤਲ ਖੰਜਰ ਜਦੋਂ ਚਲਾਏਗਾ, ਪ੍ਰਿੰਸੀਪਲ ਗੰਗਾ ਸਿੰਘ ਉਹਨਾਂ ਲਿਖੇ, ਅੰਗ ਅੰਗ ਤੇ ਮੇਰੇ ਤੂੰ ਕਾਤਲ ਖੰਜਰ ਜਦੋਂ ਚਲਾਏਗਾ, ਕੱਟ ਕੱਟ ਕੇ ਬੰਦ ਤੂੰ ਮੇਰੇ ਧਰਤੀ ਜਦੋਂ ਵਗਾਏਗਾ, ਉਹ ਦਰਦ ਪਿਆਲੇ ਭਰ ਭਰ ਕੇ ਅਸੀਂ ਜਾਮ ਵਾਂਗ ਪੀ ਜਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਕਹਿੰਦੇ ਤੂੰ ਆ ਤਾਂ ਸਹੀ ਮੇਰੇ ਵੱਲ, ਤੂੰ ਬੰਦ ਬੰਦ ਕੱਟੇਗਾ ਤੇ ਜਿਹਨੂੰ ਦਰਦ ਤੂੰ ਕਹਿਣਾ ਪਿਆ, ਜਿਹੜੇ ਟੋਕੇ ਦਾ ਮੈਨੂੰ ਡਰ ਦੇਣਾ ਪਿਆ, ਮੈਂ ਇਸ ਦਰਦ ਨੂੰ ਜਾਮ ਦੀ ਤਰ੍ਹਾਂ ਪੀ ਜਾਵਾਂਗਾ। ਜਲਾਦ ਨੇ ਕਿਹਾ, ਕਹਿੰਦਾ ਹੱਦ ਹੋ ਗਈ ਕਿ ਇਹ ਕਿੱਥੋਂ ਤੁਸੀਂ ਸਿੱਖਿਆ ਵੀ ਬੰਦ ਬੰਦ ਕੱਟਣਾ ਪੀੜਾ ਵੀ ਦਰਦ ਦਾ ਪਿਆਲਾ ਹੈ, ਤੇ ਦਰਦ ਦਾ ਪਿਆਲਾ ਤੁਸੀਂ ਮਿੱਠਾ ਜਾਣ ਕੇ ਪੀ ਗਏ ਹੋ, ਤੁਹਾਨੂੰ ਡਰ ਕਿਉਂ ਨਹੀਂ ਲੱਗਦਾ? ਅੱਗੇ ਭਾਈ ਸਾਹਿਬ ਨੇ ਕਿਹਾ ਸੂਲ ਸੁਰਾਹੀ ਖੰਜਰ ਪਿਆਲਾ ਜਿਸ ਨੇ ਆਖ ਸੁਣਾਇਆ ਏ, ਬਿੰਗ ਕਸਾਈਆਂ ਦਾ ਸਹਿਣਾ ਜਿੰਨੇ ਸੱਦ ਇਸ਼ਕ ਦਾ ਲਾਇਆ ਏ, ਉਹ ਉਸ ਮੁਰਸ਼ਿਦ ਦੇ ਚੇਲੇ ਆਂ, ਇਹ ਸਾਬਤ ਕਰ ਦਿਖਲਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਕਹਿੰਦਾ ਮੈਂ ਉਸ ਬਾਪੂ ਦਾ ਪੁੱਤਰ ਹਾਂ ਜਿਹਨੇ ਆਪਣੇ ਪੁੱਤਰ ਸ਼ਹੀਦ ਕਰਵਾ ਕੇ ਕਿਹਾ ਸੀ ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਜਲਾਦ ਸੱਚਮੁੱਚ ਕੰਬ ਗਿਆ। ਉਹਨੇ ਅਖੀਰ ਪੁੱਛਿਆ, ਕਹਿਣ ਲੱਗਾ ਬਾਬਾ ਤੈਨੂੰ ਬੰਦ ਬੰਦ ਕਟਾਉਣ ਦਾ ਦਰਦ ਨਹੀਂ, ਤੈਨੂੰ ਮੌਤ ਦਾ ਭੈ ਨਹੀਂ, ਮੈਂ ਹੈਰਾਨ ਹਾਂ ਤੂੰ ਕਿਸ ਮਿੱਟੀ ਦਾ ਬਣਿਆ? ਭਾਈ ਸਾਹਿਬ ਨੇ ਕਿਹਾ ਤੂੰ ਮੇਰੇ ਤੇ ਸਵਾਲ ਕਰੀ ਜਾਂਦਾ, ਮੈਂ ਤੇਰੇ ਤੋਂ ਪੁੱਛਾਂ? ਜਲਾਦ ਕਹਿੰਦਾ ਦੱਸੋ। ਕਹਿੰਦੇ ਬੰਦ ਬੰਦ ਕਟਾਣਾ ਬੜਾ ਮੁਸ਼ਕਲ ਹੈ, ਪਰ ਕੱਟਣ ਵਾਲੇ ਦਾ ਵੀ ਦਿਲ ਪੱਥਰ ਵਰਗਾ ਚਾਹੀਦਾ, ਕਿਉਂਕਿ ਪੱਥਰ ਦਿਲ ਤੋਂ ਬਿਨਾਂ ਬੰਦ ਬੰਦ ਨਹੀਂ ਕੱਟਿਆ ਜਾਂਦਾ। ਆਖਰ ਤੂੰ ਬੰਦ ਬੰਦ ਕੱਟਣ ਆਇਆ, ਹਿਸਿਆਰਾ ਬਣ ਕੇ ਆਇਆ, ਮੇਰੇ ਟੁਕੜੇ ਕਰਨ ਆਇਆ, ਤੈਨੂੰ ਕੀ ਮਿਲਣਾ ਹੈ?
ਕਹਿਣ ਲੱਗਾ, ਬਾਬਾ ਅਸਲੀਅਤ ਇਹ ਵੇ, ਮੈਂ ਪੁਸ਼ਤੀ ਪੁਸ਼ਤ ਦਰ ਪੁਸ਼ਤ ਅਸੀਂ ਜਲਾਦ ਹਾਂ, ਤੇਰੇ ਮੈਂ ਟੁਕੜੇ ਕਰਾਂਗਾ, ਆਹ ਟੋਕਰੇ ਪਏ ਨੇ, ਤੇਰੇ ਟੁਕੜੇ ਕਰ ਕਰਕੇ ਟੋਕਰੇ 'ਚ ਪਾਈ ਜਾਣਗੇ ਤੇ ਜਦੋਂ ਸ਼ਾਮ ਤੱਕ ਤੇਰੇ ਪੂਰੇ ਤਨ ਦੇ ਟੁਕੜੇ ਨਾਲ ਮੈਂ ਟੋਕਰੇ ਭਰ ਦਿਆਂਗਾ ਤੇ ਮੈਨੂੰ ਇੱਕ ਟੋਕਰੀ ਆਟੇ ਦੀ ਮਿਲੇਗੀ ਆਪਣੇ ਬੱਚਿਆਂ ਨੂੰ ਰੋਟੀ ਖਵਾਉਣ ਦੇ, ਮੈਨੂੰ ਆਹ ਕੁਛ ਮਿਲਣਾ, ਮੈਂ ਰੋਟੀ ਦੀ ਖਾਤਰ ਤੇਰੇ ਟੁਕੜੇ ਕਰਨ ਲੱਗਾ ਵਾਂ। ਭਾਈ ਸਾਹਿਬ ਹੱਸੇ, ਕਹਿਣ ਲੱਗੇ, ਬਸ ਇੱਥੇ ਤੇਰੇ ਵਿੱਚ ਤੇ ਮੇਰੇ ਵਿੱਚ ਅੰਤਰ ਹੈ, ਤੂੰ ਰੋਟੀ ਦੀ ਖਾਤਰ ਟੁਕੜੇ, ਰੋਟੀ ਦੀ ਖਾਤਰ ਮੇਰੇ ਟੁਕੜੇ ਕਰਨ ਆਇਆ, ਤੂੰ ਟੁਕੜੇ ਕਰਕੇ ਟੋਕਰੇ 'ਚ ਮਾਸ ਪਾ ਕੇ ਘਰ ਨੂੰ ਜਾਏਗਾ ਤੇ ਚੇਤੇ ਰੱਖੀ ਮੇਰੇ ਟੁਕੜੇ ਮਾਸ ਦੇ ਟੋਕਰੇ 'ਚ ਪਏ ਹੋਣਗੇ, ਮੇਰਾ ਅੰਦਰ ਵਾਲਾ ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਬੈਠਾ ਹੋਵੇਗਾ। ਬਸ ਇੰਨਾ ਫਰਕ ਹੈ। ਅਖੀਰ ਦੇ ਉਹਨਾਂ ਸ਼ਬਦ ਕਹੇ ਸਨ, ਤੂੰ ਆਖੇ ਟੁਕੜੇ ਦਾ ਨੌਕਰ, ਮਾਲਕ ਹੁਕਮ ਮਨਾਨਾ ਵਾਂ, ਮੈਂ ਜੀਵਨ ਦਾ ਮੰਗਤ ਜਿਸ ਦਾ ਤਿਸ ਨੂੰ ਪਿਆਰ ਰਿਝਾਨਾ ਵਾਂ, ਉਹ ਤੇਰੀ ਤਲਬ ਰੁਪਈਏ ਆਪਾਂ ਜੀਵਨ ਪਦਵੀ ਪਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂ। ਸੱਚ ਭਾਈ ਸਾਹਿਬ ਦੀ ਪਹਿਲਾ ਬੰਦ ਇੱਥੋਂ ਕੱਟਿਆ ਗਿਆ। ਕਹਿਣਾ ਸੌਖਾ ਗੁਰਮੁਖੋ, ਪਹਿਲਾ ਬੰਦ ਕੱਟਿਆ, ਅੱਜ ਜਿਵੇਂ ਖੂਨ ਦਾ ਪਰਨਾਲਾ ਵਗਣ ਲੱਗਾ ਹੈ, ਇੱਕ ਇੱਕ ਉਂਗਲਾਂ ਬੰਦ ਬੰਦ ਕੱਟੀ ਗਏ। ਭਾਈ ਸਾਹਿਬ ਨੇ ਸੁਖਮਨੀ ਸਾਹਿਬ ਸ਼ੁਰੂ ਕਰ ਦਿੱਤਾ। ਗੁਰਮੁਖੋ, ਪੂਰੇ ਦਾ ਪੂਰਾ ਸੁਖਮਨੀ ਸਾਹਿਬ ਕਿਹਾ ਜਾਂਦਾ ਹੈ ਕਿ ਭਾਈ ਸਾਹਿਬ ਨੇ ਟੁਕੜੇ ਹੁੰਦਿਆਂ ਹੁੰਦਿਆਂ ਪੜ੍ਹ ਦਿੱਤਾ ਤੇ ਉਹ ਬੰਦ ਕੱਟਣ ਲੱਗਾ ਹੈ, ਉਹਨੇ ਟੋਕਾ ਮਾਰਿਆ ਤੇ ਭਾਈ ਸਾਹਿਬ ਦੀ ਰਸਨਾ ਤੋਂ ਸ਼ਲੋਕ ਤੋਂ ਬਾਅਦ ਅਸ਼ਟਪਦੀ ਸ਼ੁਰੂ ਹੋ ਗਈ। ਸਿਮਰੋਂ ਸਿਮਰ ਸਿਮਰ ਸੁਖ ਪਾਵੂੰ, ਕਲ ਕਲੇਸ਼ ਤਨ ਮਾਹੇ ਮਿਟਾਵੂੰ, ਸਿਮਰੋਂ ਜਾਸ ਬਿਸੰਪਰ ਏਕੈ, ਨਾਮ ਜਪਤ ਆਗੰਤ ਅਨੇਕੈ, ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ RAM ਨਾਮ ਇਕ ਆਖਰ, ਕਿਨਕਾ ਏਕ ਜਿਸ ਜੀਵ ਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਜਦੋਂ ਪਹਿਲਾ ਪਦਾ ਪੜਿਆ, ਉਹਨੇ ਉਂਗਲੀਆਂ ਪੂਰੀਆਂ ਚਾਰ ਟੋਕਾ ਮਾਰ ਕੇ ਕੱਟੀਆਂ ਤੇ ਉਹ ਸੀ ਨਹੀਂ ਆਈ, ਖਾਈ ਨਹੀਂ ਆਇਆ, ਪੂਰਾ ਪੰਜਾ ਕੱਟਿਆ ਗਿਆ ਤੇ ਆਵਾਜ਼ ਆ ਰਹੀ ਸੀ, ਸੁਖਮਨੀ ਸੁਖ ਅੰਮ੍ਰਿਤ ਬ੍ਰਹਮ ਨਾਮ, ਭਗਤ ਜਨਾ ਕੈ ਮਨ ਵਿਸਰਾ। ਗੁਰਮੁਖੋ, ਬੰਦ ਬੰਦ ਕਟਾ ਦਿੱਤਾ ਪਰ ਸਿੱਖੀ ਨੂੰ ਦਾਗ ਨਹੀਂ ਲੱਗਣ ਦਿੱਤਾ। ਸਮਾਂ ਸਮਾਪਤ ਹੈ। ਆਪ ਸਭ ਦਾ।